ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਆਪਾਂ ਰੈਡੀ ਕਰਾਂਗੇ ਆ ਪਿਆਰਾ ਜਿਹਾ ਡਿਜ਼ਾਈਨ। ਇਹ ਜੈਂਟਸ ਸਵੈਟਰ ਦਾ ਡਿਜ਼ਾਈਨ ਹੈ। ਰੈਡੀ ਹੋਣ ਤੋਂ ਬਾਅਦ ਇਹ ਬਹੁਤ ਹੀ ਪਿਆਰਾ ਲੱਗਦਾ। ਚਲੋ ਅੱਜ ਆਪਾਂ ਤੁਹਾਡੇ ਨਾਲ ਇਹ ਵਾਲਾ ਡਿਜ਼ਾਈਨ ਸ਼ੇਅਰ ਕਰਦੇ ਹਾਂ। ਇਹਦੇ ਡਿਜ਼ਾਈਨ ਦੇ ਵਿੱਚ ਕੀ ਆ, ਬਹੁਤ ਈਜ਼ੀ ਆ। ਪਹਿਲਾਂ ਬਾਰਡਰ ਰੈਡੀ ਕਰਨ ਤੋਂ ਬਾਅਦ ਪਹਿਲਾਂ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਬਣੂਗਾ, ਦਸ ਕੁੰਡਿਆਂ ਦਾ ਪ੍ਰੋਪਰ ਡਿਜ਼ਾਈਨ ਬਣੂਗਾ। ਪਹਿਲੇ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਪੁੱਠੇ, ਫਿਰ ਦੋ ਕੁੰਡੇ ਸਿੱਧੇ, ਦੋ ਪੁੱਠੇ, ਦੋ ਸਿੱਧੇ। ਉਸ ਤੋਂ ਬਾਅਦ ਬੈਡਥ ਵਾਈਜ਼ ਸਿੱਧੇ ਦਸ ਕੁੰਡੇ ਰੈਡੀ ਕਰਨੇ ਆ ਤੁਸੀਂ। ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ। ਇੱਦਾਂ ਦਸ ਕੁੰਡੇ ਪਾਉਣ ਤੋਂ ਬਾਅਦ ਤੁਹਾਡਾ ਇਹ ਬਾਕਸ ਦੀ ਸ਼ੇਪ ਦੇ ਵਿੱਚ ਡਿਜ਼ਾਈਨ ਬਣਨਾ, ਲੈਂਥ ਵਾਈਜ਼ ਅਤੇ ਬੈਡਥ ਵਾਈਜ਼। ਉਸ ਤੋਂ ਬਾਅਦ ਲੈਂਥ ਵਾਈਜ਼ ਦੇ ਉੱਪਰ ਵਿਡਥ ਵਾਈਜ਼ ਹੋ ਜਾਣਾ, ਵਿਡਥ ਵਾਈਜ਼ ਦੇ ਉੱਪਰ ਲੈਂਥ ਵਾਈਜ਼ ਹੋ ਜਾਣਾ। ਇੱਦਾਂ ਰੈਡੀ ਕਰਨ ਤੋਂ ਬਾਅਦ ਆ ਪੂਰੇ ਬਾਕਸਸ ਬਣ ਕੇ ਤੁਹਾਡਾ ਡਿਜ਼ਾਈਨ ਤਿਆਰ ਹੋਏਗਾ। ਬੜਾ ਹੀ ਪਿਆਰਾ ਸਵੈਟਰ ਦਾ ਡਿਜ਼ਾਈਨ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ, ਤੁਹਾਨੂੰ ਬੁਣ ਕੇ ਦਿਖਾਉਂਦੇ ਹਾਂ। ਇਹਦੇ ਲਈ ਕੀ ਕਰਨਾ, ਦੋ ਕੁੰਡੇ ਤੁਸੀਂ ਸਿੱਧੇ ਪਾਉਂਗੇ, ਦੋ ਪੁੱਠੇ ਪਾਉਂਗੇ, ਫਿਰ ਦੋ ਕੁੰਡੇ ਸਿੱਧੇ ਪਾਉਂਗੇ, ਫਿਰ ਦੋ ਕੁੰਡੇ ਪੁੱਠੇ ਪਾਉਣ ਤੋਂ ਬਾਅਦ ਤੁਹਾਡਾ ਲੈਂਥ ਵਾਲਾ ਡਿਜ਼ਾਈਨ ਰੈਡੀ ਹੋ ਜਾਣਾ। ਪੁੱਠੇ ਕੁੰਡਿਆਂ ਵਾਲਾ ਇੱਥੇ ਸ਼ੁਰੂ ਹੋ ਰਿਹਾ, ਤਾਂ ਤੁਸੀਂ ਲਗਾਤਾਰ ਦਸ ਕੁੰਡੇ ਪੁੱਠੇ ਪਾਉਂਗੇ। ਦਸ ਦੇ ਦਸ ਕੁੰਡੇ ਪੁੱਠੇ ਪਾਉਣ ਤੋਂ ਬਾਅਦ ਇਹ ਤੁਹਾਡੇ ਇੱਕ ਇੱਕ ਬਾਕਸ ਰੈਡੀ ਹੋਣਾ, ਲੈਂਥ ਵਾਈਜ਼ ਅਤੇ ਵਿਡਥ ਵਾਈਜ਼। ਜਦੋਂ ਤੁਸੀਂ ਇਹ ਡਿਜ਼ਾਈਨ ਬਣਾਉਂਗੇ, ਬਿਲਕੁਲ ਜਿੱਦਾਂ ਆਪਾਂ ਫਰੰਟ ਰੈਡੀਮੇਡ ਸਵੈਟਰ ਦੀ ਪਿਕਚਰ ਦਿਖਾਈ ਆ ਤੁਹਾਨੂੰ, ਬਿਲਕੁਲ ਉਵੇਂ ਦਾ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋਏਗਾ। ਹੁਣ ਫਿਰ ਦੂਸਰੇ ਬਾਕਸ ਸ਼ੁਰੂ ਹੋ ਜਾਣਾ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ। ਇੱਕ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ ਲੈਂਥ ਵਾਈਜ਼ ਵਾਲਾ, ਵਿਡਥ ਵਾਈਜ਼ ਵਾਲਾ ਦਸ ਦਸ ਕੁੰਡਿਆਂ ਦਾ ਡਿਜ਼ਾਈਨ ਆ, ਅਤੇ ਉਸ ਤੋਂ ਬਾਅਦ ਇੱਦਾਂ ਬੜਾ ਪਿਆਰਾ ਜਿਹਾ ਡਿਜ਼ਾਈਨ ਤੁਹਾਡੇ ਸਾਹਮਣੇ ਬਣ ਕੇ ਤਿਆਰ ਹੋਏਗਾ। ਬਹੁਤ ਹੀ ਸੋਹਣਾ ਲੱਗਦਾ ਹੈ ਇਹ ਵਾਲਾ ਸਵੈਟਰ ਬਣਿਆ ਹੋਇਆ।